ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪਣੇ ਵੱਲੋਂ ਅੱਜ ਲੈਸਟਰ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜ ਵਿਖੇ ਆਏ ਸੀ। ਆਪਣੇ ਵੱਲੋਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਜੋ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਤੇ ਮਸਲਾ ਚੱਲਦਾ ਹੈ, ਉਹਦੇ ਸੰਬੰਧ ਵਿੱਚ ਅਸੀਂ ਬੇਨਤੀ ਕਰਨੀ ਇਹ ਚਾਹੁੰਦੇ ਹਾਂ ਸਮੁੱਚੀ ਦੁਨੀਆ ਭਰ ਦੇ ਸਿੱਖਾਂ ਨੂੰ ਵੀ ਇਸ ਲਈ ਤਕੜੇ ਹੋ ਕੇ ਅਕਾਲ ਤਖਤ ਦੇ ਨਾਲ ਖੜ੍ਹ ਜਾਓ। ਅਕਾਲ ਤਖਤ ਦੇ ਉੱਤੇ ਵਧੀਆ ਫੈਸਲਾ ਜਿਹੜਾ ਆਇਆ, ਉਹਨੂੰ ਕਾਮਯਾਬ ਕਰਨ ਵਾਸਤੇ ਜੋ ਕਾਫੀ ਸੱਜਿਓ ਖੱਬਿਓਂ ਉਹਨੂੰ ਖਰਾਬ ਕਰਨ ਵਾਸਤੇ ਤਬਦੀਲੀਆਂ ਕੀਤੀਆਂ ਜਾ ਰਹੀਆਂ, ਜੋ ਮੌਜੂਦਾ ਜਥੇਦਾਰ ਹਨ ਉਹਨਾਂ 'ਤੇ ਬੜੀ ਕਿਰਪਾ ਹੋਈ ਆ, ਉਹਨਾਂ ਨੇ ਸੋਹਣਾ ਫੈਸਲਾ ਲਿਆ। ਅਸੀਂ ਸਮੁੱਚੀਆਂ ਸੰਗਤਾਂ ਨੂੰ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਵੀ ਅਕਾਲ ਤਖਤ ਨਾਲ ਡਟ ਕੇ ਖੜੋ। ਸਿੱਖੋ, ਸੱਤਰ ਸਾਲ ਪਝੱਤਰ ਸਾਲ ਤੋਂ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਸਾਡੇ ਨਾਲ ਧੱਕਾ ਹੋ ਰਿਹਾ। ਚਾਲੀ ਸਾਲ ਤੋਂ ਇੰਨਾ ਸਾਡਾ ਖੂਨ ਡੁੱਲਿਆ, ਉਹਦਾ ਕੋਈ ਅਸੀਂ ਮੁੱਲ ਨਹੀਂ ਲੈ ਸਕੇ। ਘਰਾਂ ਦੇ ਘਰ ਬਰਬਾਦ ਹੋ ਗਏ, ਬੱਚੇ ਉੱਜੜ ਗਏ, ਇੰਨਾ ਨੁਕਸਾਨ ਹੋ ਗਿਆ। ਅਸੀਂ ਉਹਦੀ ਗੱਲ ਕਰਨ ਵਾਸਤੇ ਅਕਾਲ ਤਖਤ 'ਤੇ ਇਕੱਠੇ ਹੋਣਾ। ਅਸੀਂ ਕੋ ਉੱਥੇ ਕੋਈ ਆਪਣੇ ਸਿੰਘ ਸਾਹਿਬ ਥੋੜ੍ਹਾ ਲਾਉਣੇ ਜਾਂ ਗ੍ਰੰਥੀ ਥੋੜ੍ਹਾ ਲਾਉਣੇ, ਕੋਈ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਥੋੜ੍ਹਾ ਕਰਨਾ। ਅੱਜ ਬੜੇ ਸਮ ਲੰਮੇ ਸਮੇਂ ਬਾਅਦ ਅਕਾਲ ਤਖਤ ਦੇ ਉੱਤੇ ਸੋਹਣਾ ਫੈਸਲਾ ਹੋਣ ਲੱਗਾ। ਇਹ ਅਕਾਲ ਤਖਤ ਪਹਿਲਾਂ ਉੱਨੀ ਸੌ ਚੁਰਾਸੀ ਉੱਤੇ ਅਟੈਕ ਕਰਕੇ ਸਾਤੋਂ ਖੋਹਿਆ ਗਿਆ, ਉੱਨੀ ਸੌ ਛਿਆਸੀ ਤੋਂ ਬਾਅਦ ਕਤਲੇਆਮ ਕਰਕੇ ਇਹ ਸਾਤੋਂ ਖੋਹਿਆ ਆ। ਇਹ ਨੋਰਮਲ ਗੱਲ ਨਹੀਂ ਹੈਗੀ। ਆਪਾਂ ਇਕੱਠੇ ਹੋ ਕੇ ਸਮੁੱਚੇ ਖਾਲਸਾ ਪੰਥ ਨੇ ਉੱਥੋਂ ਫਸਲੇ ਫੈਸਲੇ ਲੈਣੇ ਆ। ਇੱਕੋ ਇੱਕ ਸਾਡੇ ਕੋਲ ਤਖਤ ਆ ਜਿਹੜਾ ਸਾਨੂੰ ਸਭ ਕੁਝ ਦਵਾ ਸਕਦਾ, ਰਾਜ ਭਾਗ ਦੇ ਵਾਰਸ ਬਣਾ ਸਕਦਾ। ਇਸ ਕਰਕੇ ਸਮੁੱਚੀ ਕੌਮ ਨੂੰ ਅੱਜ ਬੇਨਤੀ ਆ, ਜੋ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਸਿੰਘਾਂ ਨੇ ਇਸ ਲਈ ਵਧੀਆ ਫੈਸਲੇ ਲਏ ਆ। ਅਕਾਲ ਤਖਤ ਦੇ ਨਾਲ ਆਪਾਂ ਸਾਰੇ ਇਕੱਠੇ ਹੋਈਏ, ਉਹਨਾਂ ਨੂੰ ਹੋਰ ਸਟਰੋਂਗ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ ਵਿੱਚ, ਠੀਕ ਹੈ ਅਸੀਂ ਦੇਸਾਂ ਪ੍ਰਦੇਸਾਂ ਵਿੱਚ ਵੱਸਦੇ ਹਾਂ, ਬੜਾ ਸਾਡੇ ਬੋਲਬਾਲੇ ਆ America, Canada, Australia, U K, Europe ਦੇ ਵਿੱਚ, ਪਰ ਅਕਾਲ ਤਖਤ ਸਾਤੋਂ ਖੁੱਸਿਆ ਹੋਇਆ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਅਸੀਂ ਸੱਤਰ ਪਝੱਤਰ ਸਾਲ ਤੋਂ ਸਾਡੇ ਨਾਲ ਧੱਕਾ ਹੋ ਰਿਹਾ, ਜੋ ਸਾਡਾ ਇੰਨਾ ਖੂਨ ਡੁੱਲਿਆ, ਉਹਦੀ ਗੱਲ ਉੱਥੋਂ ਅਸੀਂ ਕਰ ਸਕੀਏ। ਗੱਲ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਉੱਥੇ ਵਿੱਚ ਇਨਵੋਲਵ ਹੋਵਾਂਗੇ, ਜੇ ਸਾਡੇ ਹੱਥ ਵੱਸ ਹੋਊਗਾ। ਕੋਈ ਬਾਈ ਤੇਈ ਸਾਲ ਤੋਂ ਇੱਕੋ ਹੀ ਪਰਿਵਾਰ ਨੇ ਉਸਦਾ ਪ੍ਰਬੰਧ ਆਪਣੇ ਹੱਥ ਵਿੱਚ ਲਿਆ ਆ। ਛੇ ਜਥੇਦਾਰਾਂ ਨੂੰ ਇਹ ਜਲੀਲ ਕਰਕੇ ਲਾ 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 ਚੁੱਕੇ ਆ। ਸਭ ਤੋਂ ਪਹਿਲਾਂ ਇਹਨੇ ਜਥੇਦਾਰ ਰਣਜੀਤ ਸਿੰਘ ਨੂੰ, ਉਹਦੇ ਕੋਲ ਨੁਕਸ ਨਹੀਂ ਸੀ, ਉਹ ਯੋਗ ਫੈਸਲੇ ਲੈਣ ਦੇ ਯੋਗ ਸੀ, ਉਹ ਜਥੇਦਾਰ ਵੀ ਯੋਗ ਸੀ, ਪਰ ਉਹਨੂੰ ਜਲੀਲ ਕਰਕੇ ਲਾਇਆ। ਲਾਇਆ ਕਿੱਦਾਂ? ਅਸੀਂ ਇਕੱਠੇ ਨਹੀਂ ਹੈਗੇ, ਖੇਰੂ ਖੇਰੂ ਹੋਏ ਵਾਂ। ਉਸ ਤੋਂ ਬਾਅਦ ਆ ਗਿਣਤ ਤਰਤੀਬ ਬਾਰ ਤਰਤੀਬ ਅੱਜ ਛੇਵਾਂ ਜੋ ਹਰਪ੍ਰੀਤ ਸਿੰਘ ਸਿੰਘ ਸਾਹਿਬ ਜਥੇਦਾਰ ਆ, ਉਹਨਾਂ ਧੱਕਾ ਹੋ ਰਿਹਾ। ਉਹਨੂੰ ਰੋਕਣ ਵਾਸਤੇ ਆਪਾਂ ਇਕੱਤਰਤਾ ਦੀ ਇਕੱਤਰ ਹੋਈਏ ਤਾਂ ਕਿ ਸਿੱਖ ਕੌਮ ਦਾ ਗਲੋਬਲ ਬਣ ਚੁੱਕੀ, ਪੂਰੀ ਦੁਨੀਆ ਵਿੱਚ ਖਾਲਸਾ ਪੰਥ ਫੈਲ ਚੁੱਕਾ ਆ, ਸਾਨੂੰ ਕੋਈ ਦਬਾ ਨਹੀਂ ਸਕਦਾ। ਸਾਡੇ ਮਾਮੂਲੀ ਜਿਹੇ ਮਸਲੇ ਆ। ਸਿੱਖੋ, ਜੇ ਅਸੀਂ ਅਕਾਲ ਤਖਤ ਤੇ ਇਕੱਠੇ ਹੋ ਜਾਈਏ, ਇੱਕ ਮਾਮੂਲੀ ਜਿਹਾ ਮੈਰਿਜ ਐਕਟ ਦਾ ਉਹ ਦੋ ਘੰਟੇ 'ਚ ਹੱਲ ਹੋ ਜਾਣਾ, ਪੱਚੀ ਧਾਰਾ ਦਾ ਉਹ ਛੇਤੀ ਹੱਲ ਹੋ ਜਾਣਾ। ਹੱਲ ਕਿੱਦਾਂ ਹੋਊਗਾ? ਜੇ ਅਸੀਂ ਇਕੱਤਰ ਹੋਵਾਂ, ਆਪਣੇ ਵਾਦ ਵਿਵਾਦਾਂ ਨੂੰ ਛੱਡ ਕੇ, ਆਪਣੀਆਂ ਜਥੇਬੰਦੀਆਂ ਨੂੰ ਛੱਡ ਕੇ। ਅੱਜ ਅਫਸੋਸ ਦੀ ਗੱਲ ਹੈ, ਜਿਹੜੀ ਸੰਪਰਦਾ ਦਮਦਮੀ ਟਕਸਾਲ ਕਿਸੇ ਸਮੇਂ ਕੌਮ ਦੀ ਅਗਵਾਈ ਕਰਦੀ ਸੀ, ਉਹ ਅੱਜ ਆਪਸ ਵਿੱਚ ਹੀ ਖੇਰੂ ਖੇਰੂ ਹੋਈ ਬੈਠੀ। ਮੈਂ ਸਮੂਹ ਸਮੂਹ ਟਕਸਾਲ ਦੇ ਸਿੰਘਾਂ ਨੂੰ ਵੀ ਬੇਨਤੀ ਕਰਦਾ, ਇਕੱਤਰ ਹੋਵੋ। ਉਹ ਤੁਹਾਨੂੰ ਤਾਂ ਕਿਹਾ ਹੀ ਕੁਛ ਨਹੀਂ। ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਲੀਲ ਕਰਕੇ ਕੱਢਤਾ ਸੀ ਭਿੰਡਰਾਂ ਤੋਂ। ਉਹ ਕਦੀ ਉਹ ਨਹੀਂ ਵੇਦਾਂ ਦੇ ਖਿਲਾਫ ਜਾਂਦੇ ਸੀ, ਉਹ ਨੀਵੀਂ ਪਾ ਕੇ ਪ੍ਰਚਾਰ ਕਰਦੇ। ਤੁਸੀਂ ਗੁਰਮਤਿ ਦਾ ਪ੍ਰਚਾਰ ਕਰੋ, ਇੱਕ ਦੂਜੇ ਦੇ ਖਿਲਾਫ ਨਾ ਬੋਲੋ। ਕੋਈ ਕਿਸੇ ਤਰੀਕੇ ਨਾਲ ਕੰਮ ਕਰਦਾ, ਕੋਈ ਕਿਸੇ ਤੁਹਾਨੂੰ ਉਹ ਨਹੀਂ ਤਰੀਕਾ ਨਾਲ, ਤੁਸੀਂ ਚੰਗਾ ਤਰੀਕਾ ਅਪਣਾ ਲਓ। ਇੱਕ ਦੂਜੇ ਦੇ ਖਿਲਾਫ ਨਾ ਬੋਲੋ, ਮਿਲ ਕੇ ਚੱਲੋ। ਸਮੁੱਚੀ ਸੰਗਤਾਂ ਨੂੰ ਸਾਡੇ ਨਾਲ ਇਹੀ ਬੇਨਤੀ ਆ ਵੀ ਅਕਾਲ ਤਖਤ ਦੇ ਨਾਲ ਜੁੜੋ। ਸਮੁੱਚੀਆਂ ਸੰਗਤਾਂ, ਸੰਤਾਂ, ਮਹਾਂਪੁਰਸ਼ਾਂ ਨੂੰ ਵੀ ਬੇਨਤੀ ਆ, ਦੇਖੋ ਕਿੰਨੇ ਜਨਾਂ ਕਿੰਨੇ ਤੋਂ ਉੱਥੇ ਵਾਦ-ਵਾਦ ਚੱਲ ਰਿਹਾ, ਕਿੰਨੇ ਸਿੱਖ ਚਿੰਤਤ ਆ, ਪਰ ਸੰਪਰਦਾ ਵਾਲੇ, ਡੇਰਿਆਂ ਵਾਲੇ ਸੰਤ ਮਹਾਂਪੁਰਸ਼ ਚੁੱਪ ਕਰਕੇ ਬੈਠੇ ਆ। ਤੁਹਾਡਾ ਕੋਈ ਅਕਾਲ ਤਖਤ ਨਾਲ ਲੈਣ ਦੇਣ ਨਹੀਂ। ਤੁਸੀਂ ਚਾਹੁੰਦੇ ਨਹੀਂ ਅਕਾਲ ਤਖਤ ਤੇ ਸਾਡਾ ਅਕਾਲ ਤਖਤ ਬਹਾਲ ਹੋਵੇ, ਅਕਾਲ ਤਖਤ ਤੋਂ ਸਿੱਖਾਂ ਦੇ ਹੱਕ ਦੇ ਫੈਸਲੇ ਹੋਣ। ਉਹ ਛੇਵੇਂ ਪਾਤਸ਼ਾਹ ਦਾ ਤਖਤ ਆ, ਛੇਵੇਂ ਪਾਤਸ਼ਾਹ ਦੇ ਤਖਤ ਤੋਂ ਜਿਹੜੀ ਕਹੀ ਹੋਈ ਗੱਲ ਉਹਦੀ ਵੈਲਿਊ ਆ। ਭਾਵੇਂ ਅਸੀਂ ਲੋਕਲ ਗੁਰਦੁਆਰਿਆਂ ਜਿੰਨੀਆਂ ਆਪਣੇ ਡੇਰਿਆਂ ਵਿੱਚ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸੀ, ਉਹਨਾਂ ਨੇ ਸੰਘਰਸ਼ ਮਹਿਤੇ ਬਹਿ ਕੇ ਨਹੀਂ ਲੜਿਆ, ਉਹਨੇ ਛੇਵੇਂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਅਕਾਲ ਤਖਤ ਤੇ, ਤਾਂ ਉੱਥੋਂ ਬਹਿ ਕੇ ਸਾਰਾ ਸੰਘਰਸ਼ ਚੱਲਿਆ। ਉਹਨਾਂ ਨੂੰ ਦਬਾਉਣ ਵਾਸਤੇ ਉੱਨੀ ਸੌ ਚੁਰਾਸੀ ਵਿੱਚ ਅਕਾਲ ਤਖਤ ਨੂੰ ਢਾਹ ਕੇ ਢੇਰੀ ਕੀਤਾ ਗਿਆ। ਕਾਹਦੇ ਵਾਸਤੇ? ਸਾਤੋਂ ਅਕਾਲ ਤਖਤ ਖੋਹਣ ਵਾਸਤੇ। ਉਦੋਂ ਪਤਾ ਸਮਾਂ ਬਣਿਆ, ਉੱਨੀ ਸੌ ਛਿਆਸੀ ਵਿੱਚ ਸਰਬੱਤ ਖਾਲਸਾ ਕੀਤਾ, ਪੰਥ ਇਕੱਠਾ ਹੋਇਆ, ਗੋਲੀਆਂ ਦੇ ਨਿਸ਼ਾਨੇ ਬਣਾਏ, ਮੁਕਾਬਲੇ ਬਣਾਏ, ਪੱਚੀ ਹਜ਼ਾਰ ਲਾਪਤਾ ਕੀਤਾ, ਘਰਾਂ ਚੋਂ ਨੌਜਵਾਨ ਕੱਢ ਕੱਢ ਕੇ ਮਾਰੇ। ਇਸ ਕਰਕੇ ਅਸੀਂ ਉਹਨਾਂ ਦੀ ਗੱਲ ਕਰਨੀ ਆ, ਡੁੱਲੇ ਹੋਏ ਖੂਨ ਨੂੰ ਇਹ ਜਿਹਨਾਂ ਪੁੱਛ ਕੇ ਅਸੀਂ ਤਾਂ ਆਪਣੀਆਂ ਵੰਡੀਆਂ ਪਾਈਆਂ ਨਾ, ਅਸੀਂ ਤਾਂ ਖੇਰੂ ਖੇਰੂ ਹੋਏ ਫਿਰਦੇ ਆ। ਜਿਨ੍ਹਾਂ ਦੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ, ਕੁਰਬਾਨੀ ਕਰਨ ਵਾਲੇ ਸਿੰਘਾਂ ਨੇ ਕੋਈ ਕਸਰ ਨਹੀਂ ਛੱਡੀ, ਸਮੇਂ ਦੇ ਮੁਤਾਬਕ ਜੂਝ ਜੂਝ ਕੇ ਪਰਵਾਹ ਨਹੀਂ ਕੀਤੀ। ਅੱਜ ਸਾਡਾ ਮੁਕਾਬਲਾ ਬਣੂਗਾ, ਸਾਡੇ ਤੇ ਗੋਲੀ ਚੱਲੂਗੀ, ਸਾਨੂੰ ਜੇਲ੍ਹਾਂ ਹੋਣਗੀਆਂ, ਉਹਨੇ ਪਰਵਾਹ ਨਹੀਂ ਕੀਤੀ। ਉਹ ਅਸੀਂ ਇਕੱਠੇ ਵੀ ਨਹੀਂ ਹੋ ਸਕਦੇ। ਇਸ ਕਰਕੇ ਸਮੁੱਚੀ ਦੁਨੀਆ ਭਰ ਦੇ ਸਿੱਖਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਕਾਲ ਤਖਤ ਦੇ ਨਾਲ ਜੁੜੋ। ਜੋ ਅਕਾਲ ਤਖਤ ਨੂੰ ਬਦਨਾਮ ਕਰਨ ਵਾਸਤੇ, ਅਕਾਲ ਤਖਤ ਨੂੰ ਢਾਹ ਲਾਉਣ ਵਾਸਤੇ ਇੱਕੋ ਹੀ ਬਾਦਲ ਪਰਿਵਾਰ ਜਾਂ ਡਟਿਆ ਪਿਆ ਆ ਬਾਈ ਤੇਈ ਸਾਲ ਤੋਂ। ਸਭ ਤੋਂ ਪਹਿਲਾਂ ਜਦੋਂ ਜਥੇਦਾਰ ਰਣਜੀਤ ਸਿੰਘ ਲਾਇਆ ਸੀ, ਇਸੇ ਹੀ ਪਰਿਵਾਰ ਨੇ ਲਾਇਆ ਸੀ, ਔਰ ਉਦੋਂ ਤੋਂ ਲੈ ਕੇ ਇਹਨੇ ਕੋਈ ਉੱਥੇ ਜਥੇਦਾਰ, ਤੁਸੀਂ ਬਹੁਤਾ ਦੱਸਣ ਦੀ ਲੋੜ ਨਹੀਂ ਕਿੱਦਾਂ ਦੇ ਉੱਥੋਂ ਫੈਸਲੇ ਹੋਏ, ਕਿੰਨਾ ਉੱਥੇ ਨਿਰਾਦਰ ਹੋਇਆ। ਬੜੇ ਲੰਮੇ ਸਮੇਂ ਬਾਅਦ ਅੱਜ ਉਹ ਸਾਡੇ ਤੇ ਕਿਰਪਾ ਕੀਤੀ। ਇਹਨੂੰ ਕਿਤੇ ਖੁੰਝਾ ਨਾ ਲਿਓ, ਇਕੱਠੇ ਹੋਵੋ, ਆਪਣੇ ਵਾਦ ਵਿਵਾਦ ਜਥੇਬੰਦੀਆਂ ਦੇ ਸਿਆਸੀਓ, ਧਰਮੀਓ, ਸੰਪਰਦਾਵਾਂ ਵਾਲੇ ਇਕੱਠੇ ਹੋ ਕੇ ਅੱਜ ਅਕਾਲ ਤਖਤ ਨਾਲ ਜੁੜ ਜਾਓ। ਤੁਸੀਂ ਅਕਾਲ ਤਖਤ ਧੁਰੇ ਨਾਲ ਜੁੜੋਗੇ, ਹਰਿਮੰਦਰ ਸਾਹਿਬ ਨਾਲ ਜੁੜੋਗੇ, ਤੁਹਾਡੇ ਤੇ ਗੁਰੂ ਦੀਆਂ ਰਹਿਮਤਾਂ ਹੋਣਗੀਆਂ, ਗੁਰੂ ਦੀਆਂ ਬਖਸ਼ਿਸ਼ਾਂ ਹੋਣਗੀਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।